ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ। ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ।
ਕਿ ਹਰ ਬੂਥ ਵਾਲੇ ਨੂੰ 10 10 11ਵਾਂ ਉਹ ਤੇ 10 ਉਹਨੇ ਬਣਾਉਣੇ ਨੇ, ਨਾਂ ਲਿਖਣੇ ਨੇ ਤੇ ਨਾਂ ਉਹਨਾਂ ਦੇ ਮੋਬਾਈਲ ਨੰਬਰ ਲਿਖਣੇ ਨੇ ਤੇ ਉਹਨਾਂ ਦੇ ਆਧਾਰ ਕਾਰਡ ਦੀਆਂ ਕਾਪੀਆਂ ਲੈਣੀਆਂ ਨੇ 11 ਦੀਆਂ 11 ਦੀਆਂ, ਵੀ 11 ਮੈਂਬਰੀ ਉਹਦੀ ਬਣ ਗਈ ਆ। ਜਿਹੜੇ ਬਣਾ ਲੈਣਗੇ, ਉਹਨਾਂ ਨੂੰ ਬੜਾ ਮਾਨ ਸਤਿਕਾਰ ਮਿਲਿਆ ਜਾਊ। ਆਧਾਰ ਕਾਰਡ ਉਹਦਾ ਹੀ ਬਣੇਗਾ, ਦੂਜੇ ਦਾ ਨਹੀਂ ਬਣ ਸਕਦਾ, ਕਿਉਂਕਿ
ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਬਾਊ ਰਾਮ ਸ਼ਰਨ ਪਰਾਸ਼ਰ ਜੀ, ਜਿਹੜੇ ਚਾਰ ਵਾਰੀ ਦੇ ਜ਼ਿਲ੍ਹਾ ਪ੍ਰਧਾਨ ਰਹੇ ਨੇ, ਚਾਰ ਵਾਰੀ ਮੰਡਲ ਪ੍ਰਧਾਨ 6 ਮਹੀਨੇ ਨਹੀਂ ਕੱਢਦਾ ਬੱਬੇ ਵਰਗਾ। ਅੱਜ ਸਕੱਤਰ ਸਿੰਘ ਭਲੋਟ, ਜਿਹੜੇ ਸਾਡੇ ਮੰਡਲ ਪ੍ਰਧਾਨ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਭਿੰਡੀ ਸੈਦਾਂ ਮੀਟਿੰਗ ਹੋਈ ਆ, ਜਿਨ੍ਹਾਂ ਨੂੰ ਪ੍ਰੇਰਨਾ ਦਿੱਤੀ ਗਈ ਆ ਵੀ ਬੂਥ ਇੰਚਾਰਜਾਂ ਨੂੰ 11-11 ਮੈਂਬਰੀ ਕਮੇਟੀ ਜਿਹੜੀ ਬਣਾਉਣੀ ਆ, ਕਿਉਂਕਿ ਲੋਕਾਂ 'ਚ ਬਹੁਤ ਤਗੜਾ ਉਤਸ਼ਾਹ ਆ। ਬਹੁਤ ਬਹੁਤ ਇਹਨਾਂ ਲੋਕਾਂ ਨੇ ਵਧਾਈਆਂ ਵੀ ਦਿੱਤੀਆਂ ਦਿੱਲੀ ਸਰਕਾਰ ਬਣਨ ਦੀਆਂ। ਜਿੱਦਾਂ ਵੇਖੋ ਨਿਰੋਲ ਸਰਕਾਰ ਹਰਿਆਣੇ 'ਚ ਬਣੀ ਆ, ਇੱਦਾਂ ਹੀ ਨਿਰੋਲ ਸਰਕਾਰ ਜਿਹੜੀ ਦਿੱਲੀ 'ਚ ਬਣੀ ਆ ਤੇ ਇੱਦਾਂ ਹੀ ਨਿਰੋਲ ਸਰਕਾਰ ਪੰਜਾਬ 'ਚ ਬਣਾਉਣਾ ਚਾਹੁੰਦੇ ਨੇ ਮੇਰੇ ਭੈਣ ਭਰਾ। ਮਤਲਬ ਬੜਾ ਜ਼ਿਆਦਾ ਉਤਸ਼ਾਹ ਵੇਖਿਆ ਇਹਨਾਂ 'ਚ ਤੇ ਮੈਨੂੰ ਆਸ ਆ ਬਹੁਤ ਵੱਡੀ ਵੀ 2027 ਦੇ ਵਿੱਚ ਅਸੀਂ ਆਪਣੀ ਸਰਕਾਰ ਬੀਜੇਪੀ ਦੀ ਬਣਾਵਾਂਗੇ। ਇਹਨਾਂ ਦੇ ਆਇਆਂ ਦਾ ਬਹੁਤ ਬਹੁਤ ਧੰਨਵਾਦ।
ਅੱਜ ਜਿਹੜੀ ਮੀਟਿੰਗ ਕੀਤੀ ਆ ਮੰਡਲ ਭਿੰਡੀ ਸੈਦਾਂ ਵਿੱਚ, ਆਪਣਾ ਸਕੱਤਰ ਸਿੰਘ ਭਲੋਟ ਜਿਹੜਾ ਮੰਡਲ ਪ੍ਰਧਾਨ ਨੇ, ਉਹਦੀ ਅਗਵਾਈ ਵਿੱਚ ਇਸ ਮੀਟਿੰਗ ਹੋਈ ਆ। ਸਾਡੇ ਵਿਸ਼ੇਸ਼ ਤੌਰ ਤੇ ਇੱਥੇ ਹਲਕਾ ਇੰਚਾਰਜ ਮੁਖਵਿੰਦਰ ਸਿੰਘ ਮਾਹਲ ਜੀ ਪਹੁੰਚੇ ਨੇ। ਇਹ ਮੀਟਿੰਗ ਜਿਹੜੀ ਹੈ, ਇਹ ਬੂਥ ਲੈਵਲ ਦੇ ਉੱਤੇ ਸਮਿਤੀਆਂ ਬਣਾਉਣ ਲਈ, ਬੂਥ ਪ੍ਰਧਾਨ ਨਿਯੁਕਤ ਕਰਨ ਲਈ, ਕਮੇਟੀਆਂ ਬਣਾਉਣ ਲਈ, ਉਹਦੇ ਸੰਬੰਧ ਵਿੱਚ ਕੀਤੀ ਗਈ ਆ। ਹਰ ਬੂਥ ਦੇ ਉੱਤੇ 11 ਮੈਂਬਰੀ ਕਮੇਟੀ ਬਣਾ ਰਹੀ ਆ ਤੇ 45 ਬੂਥ ਸਨ ਇਹ ਮੰਡਲ ਦੇ ਵਿੱਚ ਤੇ 45 ਬੰਦੇ ਇੱਥੇ ਬੂਥਾਂ ਦੇ ਇੰਚਾਰਜ ਆਪਣੀਆਂ ਕਮੇਟੀਆਂ ਦੇ ਨਾਲ ਇੱਥੇ ਸ਼ਾਮਲ ਹੋਏ ਨੇ। ਬੜਾ ਵਧੀਆ ਉਤਸ਼ਾਹ ਤੇ ਬੜਾ ਲੋਕਾਂ ਦੇ ਵਿੱਚ ਸ਼ੌਂਕ ਆ ਵੀ ਲੋਕ ਤਗੜੇ ਹੋ ਕੇ ਭਾਰਤੀ ਜਨਤਾ ਪਾਰਟੀ ਨੂੰ ਸਮਰਥਨ ਦੇ ਰਹੇ ਨੇ ਤੇ ਆਉਣ ਵਾਲਾ ਸਮਾਂ ਜਿਹੜਾ 2027 ਆ, ਉਹ ਭਾਰਤੀ ਜਨਤਾ ਪਾਰਟੀ ਦਾ ਕਮਲ ਖਿਲੇਗਾ, ਇਹਦੇ ਵਿੱਚ ਦੋ ਰਾਵਾਂ ਨਹੀਂ। ਔਰ ਕਿਉਂਕਿ ਲੋਕ ਜਿਹੜੀਆਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਨੀਤੀਆਂ ਨੂੰ ਪਸੰਦ ਕਰ ਰਹੇ ਨੇ ਤੇ ਸੋਚਦੇ ਨੇ ਵੀ ਜੋ ਨਰਿੰਦਰ ਮੋਦੀ ਕਹਿੰਦਾ ਉਹ ਹੀ ਹੁੰਦਾ ਤੇ ਮੋਦੀ ਦੀ ਗਰੰਟੀ ਜਿਹੜੀ ਆ ਉਹ ਸੱਚੀ ਆ ਤੇ ਬਾਕੀ ਸਭ ਝੂਠ ਆ। ਇਸ ਕਰਕੇ ਲੋਕ ਵਿਸ਼ਵਾਸ, ਆਮ ਜਨਤਾ ਜਿਹੜੀ ਆ, ਲੋਕ ਅੱਜ ਵੀ ਭਾਰਤੀ ਜਨਤਾ ਪਾਰਟੀ ਨਾਲ ਜੁੜਨਾ ਸ਼ੁਰੂ ਹੋ ਗਏ ਨੇ ਤੇ ਜੁੜ ਰਹੇ ਨੇ। ਆਉਣ ਵਾਲਾ ਸਮਾਂ ਜਿਹੜਾ ਭਾਰਤੀ ਜਨਤਾ ਪਾਰਟੀ ਦਾ ਹੋਏਗਾ, ਇਹ 'ਚ ਕੋਈ ਦੋ ਰਾਵਾਂ ਨਹੀਂ।